ਦੇਖ, ਖੰਘ ਛਿੜੀ ਜਾਂਦੀ ਹੈ। ਗੁੱਡ ਮਾਰਨਿੰਗ ਗਾਇਸ, ਮਿਲੋ ਸਾਡੇ ਖੰਗੂ ਨੂੰ। ਦੋਨੇ ਖਾਊ ਖਾਊ ਕਰੀ ਜਾਂਦੇ ਆ, ਹਜੇ ਮੂੰਗਫਲੀ ਖਾਈ ਜਾਂਦਾ ਕਾਕਾ ਸਾਡਾ। ਕਿੰਨੇ ਦਿਨ ਰਹਿ ਗਏ ਲੋਹੜੀ ਚ ਗੁੰਤਾਜ?
ਚਾਰ।
ਚਾਰ। ਕੀ ਪਾਏਂਗਾ ਫਿਰ ਤੂੰ? ਹੈਂ, ਕੀ ਪਾਏਂਗਾ ਪੁੱਤ?
ਕੁੜਤਾ ਪਜਾਮਾ।
ਕਿਹੜਾ ਕੁੜਤਾ ਪਜਾਮਾ ਪਾਊਗਾ ਮੇਰਾ ਪੁੱਤ? ਕਿਹੜੇ ਰੰਗ ਦਾ?
Blue colour.
ਹੈਂ?
Navy blue.
Navy blue. ਤੇ ਉਹਦੇ ਨਾਲ ਜੈਕਟ ਕਿਹੜੀ ਪਾਏਂਗਾ ਫਿਰ?
ਫਲਫੀ।
ਫਲਫੀ। ਫਲਫੀ ਕਿਹੜੇ ਰੰਗ ਦੀ ਜੈਕਟ?
ਬਲੈਕ।
ਬਲੈਕ। ਬਲੂ ਨਾਲ ਬਲੈਕ ਦਾ ਕੀ ਕੰਟਰਾਸਟ ਪੁੱਤ? ਬਲੂ ਨਾਲ ਬਲੂ ਵਾਲੀ।
ਬਲੂ, ਬਲੂ ਪਾਪਾ ਬਲੂ ਨਾ ਬਲੂ ਜੈਕਟ ਪਾ ਰਹੇ।
ਲਓ ਵੀ, ਸ਼ਰਨਦੀਪ ਦੇ ਨੇਲਸ ਡਨ ਹੋ ਗਏ ਸੀ। ਸੂਟ ਹੋ ਕੇ ਆ ਗਿਆ ਵਰਕ, ਕੈਸਾ ਲੱਗਿਆ?
ਬਹੁਤ। ਹਜੇ ਓਰੀਜਨਲ ਨਹੀਂ ਦੇਖਿਆ ਮੈਂ, ਰੀਅਲ ਚ ਨਹੀਂ।
ਤੇ ਗਾਇਸ, ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, ਮਤਲਬ ਮੇਰਾ ਸੂਟ ਤਾਂ ਕੁਝ ਵੀ ਨਹੀਂ ਯਾਰ, ਜਿਹੜਾ ਦੀਦ ਦਾ ਸੂਟ ਹੈ ਨਾ ਮੋਟੂ, ਉਹਦੇ ਸਾਹਮਣੇ ਸਾਰੇ ਸੂਟ ਉਧਰ ਫਿੱਕੇ ਹੋਣਗੇ ਸਾਰੇ।
ਇੰਨਾ ਗੂੜਾ ਮਤਲਬ?
ਹਾਂ, ਸਾਰੇ।
ਇੰਨਾ ਗੂੜਾ ਵੀ?
ਗੂੜਾ ਨਹੀਂ, ਇੰਨਾ ਹੈਵੀ ਆ ਮਤਲਬ। ਜਿਹੜਾ ਕੱਲਾ ਵਰਕ ਵਰਕ ਆ ਗਾਇਸ, ਵਰਕ ਵਰਕ ਹੀ ਕੱਲਾ 20,000 ਦਾ, ਕੱਲਾ ਵਰਕ, ਓਨਲੀ ਵਰਕ। ਜੇ ਤੁਸੀਂ ਸਾਡੇ ਤੋਂ ਵਰਕ ਕਰਾਉਣਾ ਹੋਇਆ, ਕੱਲਾ ਵਰਕ 20,000 ਦਾ। ਦੇਖ ਲਓ, ਲਾ ਲਓ ਹਿਸਾਬ। ਜਿਹੜਾ ਕੱਪੜਾ ਗਾ, ਉਹ ਕੱਲਾ ਕੱਪੜਾ 7000 ਦਾ। ਕਾਰੀਗਰ ਨੇ ਪੁੱਛੇ ਵੀ ਕੱਪੜਾ ਕਿੱਥੋਂ ਲੈ ਕੇ ਆਏ ਤੁਸੀਂ, ਕਿਆ ਕੱਪੜਾ ਸੀਗਾ ਕਿਆ।
ਪਿਓਰ।
ਤੇ ਨਹੁੰ ਮੋਟੂ ਦੇ ਤਾਂ ਵਧੀਆ ਪਏ ਨੇ, ਬਹੁਤ ਸੋਹਣਾ ਕੰਮ ਆ ਬਈ ਕੁੜੀ ਦਾ, ਹਨਾ? ਜਮਾਂ ਕੋਈ ਪੂਰੇ ਸੋਹਣੇ।
ਮੰਮਾ ਦਾ ਕੋਈ ਕੰਮ ਤਾਂ ਹੁੰਦਾ ਨਹੀਂ ਉਹਨਾਂ ਦਾ। ਮੰਮਾ ਤਾਂ ਕਹਿੰਦੇ ਮੈਂ ਤਾਂ ਲਾ ਕੇ ਮਚਾਉਣੇ ਆ।
ਕੱਟ ਦੇ।
ਚਲ ਕੋਈ ਨਾ, ਕੋਈ ਨਾ। ਹਾਂ, ਸਹੀ ਗੱਲ ਆ ਪੁੱਤੇ, ਤੇਰੀ ਗੱਲ ਜਮਾਂ ਸਹੀ ਆ।
ਮੈਂ ਨਾ ਮੈਂ ਕੰਬਲ ਰੱਖਣਾ ਸੀ, ਮੈਂ ਕਿਹਾ ਦੁੱਖ ਲੱਗ, ਮੈਂ ਗੁੰਤਾਜ ਰੱਖ ਦੇ, ਕਹਿੰਦਾ ਕੀ ਮੇਰੀ ਤਾਂ ਕਹਿੰਦਾ ਕੀ ਗਲਤੀ ਹੈ ਚ ਨਹੁੰ ਲਵਾਉਣ ਚ, ਕਹਿੰਦਾ ਆਪੇ ਹੀ ਰੱਖੋ, ਕਹਿੰਦਾ ਕਿਉਂ ਲਵਾਏ, ਬੈਨ ਹੋਣੇ ਚਾਹੀਦੇ ਨੇ।
ਕੰਮ ਕੋਈ ਨਹੀਂ ਹੁੰਦਾ ਬਾਈ, ਕੰਮ ਕੋਈ ਕਾ ਹਾਂ ਹਾਂ। ਇਹ ਗਾਇਜ਼ ਵੈਸੇ ਇਹ ਸੱਚ ਗੱਲ ਆ, ਇਹਦੇ ਨਾਲ ਕੋਈ ਕੰਮ ਨਹੀਂ ਹੁੰਦਾ ਯਾਰ ਨਹੁੰ ਨਾਲ।
ਕਹਿੰਦਾ
ਆਹ ਕੁੜੀਆਂ ਨੇ ਵਿਚਾਰੀਆਂ ਨੇ ਆਹ ਸਟੱਫ ਮੰਗ ਮੰਗ ਗਾਹ ਪਾਤਾ ਮੇਰਾ। ਕਿੱਥੇ ਮਿਲਦਾ ਚੰਦਰੀਓ ਹੁਣ ਇਹ? ਹੋਰ ਕਹਿੰਦੀਆਂ ਸਾਨੂੰ ਸੇਮ ਸੂਟ ਚਾਹੀਦਾ, ਹੁਣ ਹੈ ਨਹੀਂ ਗੁੰਤਾਜ, ਕਿੱਥੋਂ ਲਿਆ ਦਈਏ? ਹੈ ਦੱਸਿਓ। ਅੱਜ ਸ਼ਾਇਦ ਮੈਂ ਜਾਵਾਂ ਰਿੱਕੀ ਨਾਲ ਮਲੇਰਕੋਟਲੇ, ਕਿਉਂਕਿ ਉਹਨਾਂ ਦੇ ਸ਼ੂ ਫੜ ਕੇ ਲਿਆਉਣੇ ਆ। ਸ਼ਾਇਦ ਮੈਂ ਕੋਈ ਜੁੱਤੀ ਵੀ ਦੇਖ ਆਵਾਂ। ਮੈਂ ਸੋਚਦੀ ਸੀ ਵੀ ਆਪਾਂ ਦੋਨੇ ਭੈਣਾਂ ਇੱਕ ਇੱਕ ਸੂਟ ਜੁੱਤੀ ਨਾਲ ਕਰ ਲਾਂਗੇ।
ਪੰਜਾਬੀ ਜੁੱਤੀ।
ਹਾਂ, ਤੇ ਇੱਕ ਵੀ ਗੁੰਤਾਜ ਵਾਸਤੇ ਤੇ ਜੁਝਾਰ ਵਾਸਤੇ ਕੁੜਤੇ ਪਜਾਮੇ ਪਾਉਣ ਨਾਲ ਕੋਈ ਵਧੀਆ ਜਿਹਾ, ਜਿਹਦੇ ਵਿੱਚ ਪੈਰ ਵੀ ਨਿੱਘਾ ਰਹੇ, ਜਿਹੜੇ ਉਹ ਲੈਦਰ ਜੀ ਦੇ ਹੁੰਦੇ ਆ ਕੁਛ, ਉਦਾਂ ਦੀ ਚੀਜ਼ ਦੇਖ ਆਵਾਂ, ਹਨਾ?
ਤੁਸੀਂ ਤਾਂ ਜਾਂਦੇ ਨਹੀਂ।
ਪੁੱਤ ਫਿਰ ਆਪਾਂ ਹੁਣ 10 ਵਜੇ ਕਲਾਸ ਲੱਗੂ ਆਪਣੀ ਤਾਂ।
ਤਾਂ ਕਰਕੇ ਦੀ ਨੇ ਮੈਨੂੰ ਰਾਤ ਹੀ ਕਹਿਤਾ ਸੀ, ਮੈਂ ਕਿਹਾ ਸੀ ਵੀ ਜਾਣਾ ਕਿ ਨਹੀਂ ਜਾਣਾ। ਇਹਨੇ ਮੈਨੂੰ ਰਾਤ ਫਾਈਨਲ ਕਰਤਾ ਸੀਗਾ ਜਾਣ ਵਾਸਤੇ, ਹਨਾ ਮੋਟੂ?
ਆਪਣੇ ਪੁੱਤ 1:30 ਵਜੇ ਤੱਕ ਤਾਂ ਕਲਾਸ ਲੱਗਣੀ, 1:45 ਵਜੇ ਤੱਕ।
ਅੱਜ ਰਹਿਣ ਦਿੰਦੇ ਆ।
ਨਹੀਂ, ਜਿਹੜਾ ਪੇਪਰ ਚ ਆਉਂਦਾ ਪੁੱਤ ਫਿਰ ਉਹ ਚ ਪਤਾ ਲੱਗਦਾ। ਅੱਜ ਇੰਗਲਿਸ਼।
ਮੈਂ ਆਪ ਲਾ ਲੂੰਗਾ, ਕਿਸੇ ਦਾ ਫੋਨ ਦੇ ਦਿਓ ਇੱਕ।
ਆਪ ਨਹੀਂ ਪਤਾ, ਇੰਨਾ ਭਰੋਸਾ ਨਹੀਂਗਾ ਸਾਨੂੰ ਤੁਹਾਡੇ।
ਨਹੀਂ, ਲਾ ਇਹ ਲਊਗਾ।
ਅੱਛਾ।
ਇਹ ਕੋਈ ਚੱਕਰ ਨਹੀਂ, ਜਦੋਂ ਉਹਨੂੰ ਕਹੇ ਤਾਂ ਆਰਾਮ ਨਾਲ ਬਹਿ ਕੇ ਉਹ ਟਾਈਮ ਤੇ ਲਾਊ।
ਹਾਂ
ਜਿਹਨੂੰ ਕਹਿ ਵੀ 11:30 ਨੂੰ ਮੁੜਨ ਨਾਲ ਕਲਾਸ ਲੱਗਣੀ ਆ, ਤਾਂ 11:30 ਪਹੁੰਚੂ, ਪੁੱਛੀ ਜਾਊ ਵਾਰ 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 ਕੇ।
ਹਾਂ ਹਾਂ ਹਾਂ, ਬਸ ਫਿਰ ਠੀਕ ਆ, ਪਰ ਤੁਹਾਡਾ ਹੋਣਾ ਜ਼ਰੂਰੀ ਆ।
ਮੈਨੂੰ ਸੈਟੀਸਫੈਕਸ਼ਨ ਨਹੀਂ ਹੁੰਦੀ, ਮੇਰਾ ਭਰਾਉਣਾ ਜ਼ਰੂਰੀ ਆ ਕਿਉਂਕਿ ਹੁਣ ਜ਼ਿਆਦਾਤਰ ਕੰਮ ਹੋ ਗਏ ਨੇ।
ਹਾਂ, ਫਿਰ ਆਪਾਂ ਕੱਲ ਨੂੰ, ਨਾਲੇ ਕੱਲ ਨੂੰ ਹੀ ਬਿਜੀ ਆ ਨਾ ਆਪਾਂ। ਆਹ ਚੀਜ਼ ਆ ਨਾ, ਮੇਰੇ ਨੌ ਰਹਿ ਗਏ, ਮੈਂ ਕਰਾਵਾਂ ਕਿ ਨਾ?
ਠੀਕ ਹੈ ਜੀ, ਉਹ ਚ ਮੈਂ ਕਰਾ ਲਾ। ਫਿਰ ਮੁੰਡਾ ਗੁੱਸਾ ਮੰਨ ਜਾਊ ਉਹਦਾ। ਚਾਚੀ ਨੇ ਕਰਾਇਆ, ਤੁਸੀਂ ਤਾਂ ਕਹਿੰਦਾ ਬੈਨ ਹੋਣੇ ਚਾਹੀਦੇ, ਕਹਿੰਦਾ ਇਹ ਕਿਉਂ ਕਰਾਇਆ ਨਹੀਂ।
ਅੱਛਾ, ਉਹ ਤਾਂ ਜਿਨ੍ਹਾਂ ਦੇ ਪਰਸਨਲੀ ਐਡੇ ਐਡੇ ਹੁੰਦੇ ਆ, ਦੇਖ ਲਾ, ਸਾਡੇ ਤਾਂ ਲੈ ਜਾਣਗੇ। ਚੱਲ ਐਂ ਦੇਖ, ਤੇ ਪੁੱਤ ਕੋਲੇ ਭਾਈ ਦੋ ਜੀਪਾਂ ਨੇ, ਰੇਸ ਲਾਉਂਦੇ ਨੇ ਦੋਨੇ ਜਾਣੇ। ਚਲੋ ਬਈ ਰੇਸ ਲਾਓ। ਓਏ ਓਏ, ਐਕਸੀਡੈਂਟ ਹੋ ਗਿਆ ਸੀ, ਓਏ ਐਕਸੀਡੈਂਟ ਹੋ ਗਿਆ ਸੀ। ਹਾਂ ਹਾਂ ਹਾਂ, ਉਹ ਵੈਰੀ ਗੁੱਡ, ਵੈਰੀ ਗੁੱਡ।
ਚਲ ਕੋਈ ਨਹੀਂ।
ਹਾਂਜੀ ਗਾਇਜ਼, ਅੱਜ ਅਸੀਂ ਮੀਆਂ ਬੀਬੀ ਦੋਨੋਂ ਇਕੱਲੇ ਜਾ ਰਹੇ ਹਾਂ।
ਹਾਂਜੀ, ਕਿਉਂਕਿ ਆਪਾਂ
ਅੱਜ ਕੋਈ ਨਹੀਂ ਹੈਗਾ ਨਾਲ। ਅੱਜ ਮੈਂ ਸੋਚ ਰਹੀ ਹਾਂ ਰਿੱਕੀ ਮੈਂ ਨੇਲ ਐਕਸਟੈਂਸ਼ਨ ਕਰਵਾ
ਬੜਾ ਬੜਾ ਟਾਈਮ ਰੱਖਣੇ ਆ, ਪਰ ਛੋਟੇ ਛੋਟੇ ਜਿਹੇ ਕਰਾ ਲਈ।
ਰਹਿਣ ਦਾ ਵੀ। ਤੁਸੀਂ ਦੱਸੋ, ਮੈਂ ਤਾਂ ਫਿਰ ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਕਰ ਲੂੰਗੀ।
ਅੱਜ ਵੀ ਜੁਝਾਰ ਕਰਾ ਲਈ, ਜੁਝਾਰ ਨੂੰ ਛੱਡਿਆ ਘਰੇ, ਕਿਉਂਕਿ ਅਸੀਂ ਕੰਮ ਕਰਨੇ ਲੋਹੜੀ ਦੇ ਬਹੁਤ ਅੱਜ।
ਹਾਂ, ਆਹ ਚੀਜ਼ ਕਰਕੇ ਤੇ ਆਪਾਂ ਨੂੰ ਕੰਮ ਬਹੁਤ ਸੀਗੇ ਫੰਕਸ਼ਨ ਕਰਕੇ, ਫੰਕਸ਼ਨ 'ਚ ਰਹਿ ਗਏ ਸਿਰਫ 3 ਦਿਨ ਆਬਵੀਅਸ ਆ ਨਾ, ਤੇ ਕੰਮ ਕੁਛ ਵੀ ਨਹੀਂ ਹੋਇਆ।
ਹੋਰ ਤੇ
ਕੰਮ ਹੈਗੇ ਵੀ ਸਾਡੇ ਪੇਰੈਂਟਸ ਨਹੀਂ ਆ, ਸਾਡੇ ਨੇ ਕੰਮ, ਮੇਰੇ ਤੇ ਰਿੱਕੀ ਦੇ।
ਪੱਗਾਂ ਲੈਣੀਆਂ ਤਾਂ
ਪੱਗਾਂ ਲੈਣੀਆਂ ਨੇ ਰਿੱਕੀ, ਤੁਸੀਂ ਪਹਿਲਾਂ ਹੁਣ ਪੱਗਾਂ ਲੈ ਆਓ ਜਾ ਕੇ।
ਰਾਜੂ ਕਹਿੰਦਾ ਸੀ, ਕਹਿੰਦਾ ਮੈਂ ਰੰਗ ਦੇਖੀ ਬੈਠਾ, ਪਤਾ ਨਹੀਂ ਕਿਹੜਾ।
ਨਹੀਂ ਵੀਰੇ ਨੇ, ਤੁਸੀਂ ਇੱਕੋ ਜਿਹੀਆਂ ਪੱਗਾਂ ਬੰਨਣੀਆਂ ਦੋਨਾਂ ਨੇ?
ਹਾਂ, ਉਹ ਆਬਵੀਅਸ ਆ, ਹੁਣ ਬਲੂ ਨਾਲ ਇਕੱਠੀ ਬੰਨਾਂਗੇ ਸਾਰੇ।
ਓਕੇ, ਮੈਂ ਤਾਂ ਕੱਲ ਦਮਨ ਨੂੰ ਕਿਹਾ ਵੀ ਅਲੱਗ-ਅਲੱਗ ਬੰਨਣੀਆਂ ਨੇ।
ਹਾਂ,
ਰੰਗ ਸੋਚੋ ਫਿਰ, ਉਹਨੂੰ ਦੱਸੋ ਰੰਗ ਬਿੱਪੂ ਨੂੰ, ਬਿੱਪੂ ਤੁਹਾਨੂੰ ਦੱਸੂਗਾ, ਜਿਵੇਂ ਕੁੜਤੇ ਪਜਾਮੇ ਦਾ ਰੰਗ ਉਹਨੇ ਦੱਸਿਆ ਸੀ।
ਕੋਈ ਨੀ, ਕੋਈ ਨੀ।
ਠੀਕ ਹੈ, ਚਲੋ ਗਾਇਸ ਆਪਾਂ ਮਿਲਦੇ ਹਾਂ ਤੁਹਾਨੂੰ ਸ਼ਾਪ ਤੇ ਜਾ ਕੇ। ਹਾਂਜੀ ਗਾਇਸ, ਲਓ ਬਾਈ ਅੱਜ ਆਪਾਂ ਨਵਾਂ ਕੋਟ ਪਾਇਆ ਭਾਈ, ਤੇ ਅੱਜ ਮੈਨੂੰ ਸਾਰੇ ਕਹਿੰਦੇ ਬੜੀ ਪ੍ਰੀਟੀ ਲੱਗ ਰਹੀ ਹੂੰ, ਬੜੀ ਪਿਆਰੀ ਲੱਗ ਰਹੀ ਹੂੰ ਮੈਂ। ਤੇ ਆਪਾਂ ਪਹੁੰਚ ਗਏ ਆਪਣੇ ਬੁਟੀਕ ਤੇ, ਠੀਕ ਹੈ। ਤੇ ਇੱਧਰ ਮੇਰਾ ਨਵਾਂ ਸੂਟ ਬਣ ਕੇ ਆ ਗਿਆ ਪਲੇਨ। ਵਾਓ, ਪਲੇਨ 2-3 ਸੂਟ ਬਣਾਏ ਆ। ਇਹ ਪਤਾ ਮੈਂ ਕਦੋਂ ਪਾਉਂਗੀ ਸੂਟ ਸਾਰੇ? ਜਦੋਂ ਮਤਲਬ ਕਿ ਠੰਡ ਘਟ ਗਈ। ਹੁਣ ਤਾਂ ਠੰਡ ਜਿਹੇ ਦੇ ਕੁੱਟੇ ਪਏ ਆ ਸਾਰੇ ਜਾਣੇ। ਤੇ ਗਾਈਜ਼ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ, ਬਾਹਾਂ ਦਿਖਾਉਂਗੀ, ਕੱਲੀਆਂ ਬਾਹਾਂ। ਸਾਡੇ ਇਹ ਸੂਟ ਬਣ ਕੇ ਆ ਗਿਆ ਲੋਹੜੀ ਵਾਲੇ, ਬਿਗ ਸਰਪ੍ਰਾਈਜ਼ ਸੂਟ। ਤੇ ਮੇਰੀਆਂ ਬਾਹਾਂ ਆ ਲਓ ਵੀ, ਆ ਹੈਗਾ ਦੀਦ ਦਾ ਸੂਟ, ਠੀਕ ਹੈ, ਸ਼ਰਨਦੀਪ ਦਾ, ਸ਼ਰਨਦੀਪ ਦਾ ਮਹਿਰੂਨ ਕਲਰ ਆ। ਲਓ ਜੀ, ਆਹ ਵਾਲਾ ਹੈਗਾ ਮਾਈ ਸੂਟ, ਮੇਰੇ ਸੂਟ ਦਾ ਰੰਗ ਆਗਾ। ਆ ਮੇਰੇ ਸੂਟ ਦੀਆਂ ਬਾਹਾਂ ਨੇ, ਆਹ ਸ਼ਰਨਦੀਪ ਦੇ ਸੂਟ ਦੀਆਂ ਬਾਹਾਂ ਨੇ।
ਫੁੱਲ ਲੁੱਕ ਉਹਦੀ ਦਿਖਾਵਾਂਗੇ ਨਾ।
ਫੁੱਲ ਲੁੱਕ ਮੈਂ ਉਹਦੇ ਦਿਖਾਊਂ, ਪਿਓਰ ਸਿਲਕ ਯੂਜ਼ ਕੀਤਾ ਗਿਆ ਇਹਦੇ ਨਾਲ, ਠੀਕ ਹੈ। ਤੇ ਦੁਪੱਟਾ ਵੀ ਮੇਰਾ ਆ ਗਿਆ, ਦੀਦੀ ਦਾ ਦੁਪੱਟਾ ਲੱਗਿਆ ਹੋਇਆ, ਕੱਲ ਮਿਲ ਜਾਏਗਾ ਨਾ।
ਆਹ ਵਾਲਾ ਸੂਟ ਆਇਸ਼ਾ, ਖੋਲੀ ਬੱਚੇ ਨੂੰ।
आपको 100 रुपया इनाम दूंगी।
ਹਾਂ ਹਾਂ, ਆ ਤਾਂ ਬਾਜੂ, ਆ ਵਾਲੀ ਬਾਜੂ ਆ।
हमारे लिए तो मेरा भाई
ਆ ਖੋਲੀ।
हाँ, दूध का पैसा दो।
ਖੋਲ ਲਾ ਬੇਅੰਤ, ਤੂੰ ਮੇਰੀ ਗੱਲ ਸੁਣ ਲੈ ਪਹਿਲਾਂ।
बाद में सुनोगे।
ਉਹ ਬੈਕ ਨੈਕ ਆ, ਆ ਫਰੰਟ ਨੈਕ ਆ ਗਿਆ, ਠੀਕ ਹੈ? ਫਰੰਟ ਨੈਕ ਤੇ ਆ ਸਾਰਾ ਫਰੰਟ ਤੇ ਆਊਗਾ। ਓਕੇ।
ਕਮੀਜ਼ ਬਣਾ ਦਿੰਦੀ ਦੀ ਗੋਲਡਨ ਟਿਸ਼ੂ ਲਾ ਕੇ ਬਾਹਲਾ।
ਗੋਲਡਨ ਟਿਸ਼ੂ ਹੀ ਲਾਵਾਂਗੇ, ਹਾਂ। ਬਾਅਦ ਚ ਮੈਂ ਵੀ ਪਾ ਲੂੰ, ਉਹ ਵੀ ਪਾ ਲੂੰ।
आज मैं रात भर काम
ਤੇ ਉਹ ਸਲਵਾਰ ਦੇ ਪੌਂਚੇ ਤੇ ਵੀ ਸੀਗਾ ਵਰਕ, ਦੇਖੀ ਉਧਰ ਪਿੱਛੇ ਹੈਗਾ। ਹਾਂ, ਆਹ ਸਲਵਾਰ ਦੇ ਪੌਂਚੇ ਤੇ ਆਇਸ਼ਾ, ਠੀਕ ਆ। ਮੈਂ ਆਪੇ ਉਹ ਦੇ ਦੂੰਗੀ ਬਾਅਦ ਚ। ਤੁਸੀਂ ਆਪਦੇ ਉਹਦੇ ਲਈ ਬਣਾ ਲਓ। ਬਈ ਗਾਇਸ, ਅੱਜ ਤਾਂ ਮੇਰੇ ਨਾਲ ਧੋਖਾ ਹੀ ਹੋ ਗਿਆ, ਠੀਕ ਆ, ਕਿਉਂਕਿ ਮੈਂ ਨੇਲਸ ਕਰਵਾ ਰਹੀ ਸੀ ਹਨਾ, ਕਰਵਾਉਂਦੇ ਕਰਵਾਉਂਦੇ ਘਰੋਂ ਫੋਨ ਆ ਗਿਆ, ਕਿਉਂਕਿ ਜੁਝਾਰ ਬਹੁਤ ਰੋ ਰਿਹਾ ਸੀ ਹੱਦ ਤੋਂ ਜ਼ਿਆਦਾ। ਹੁਣ ਵੀ ਆ ਦੇਖਿਓ, ਆਹ ਤੇ ਪਾਪਾ ਦੀਆਂ ਚੱਪਲਾਂ ਪਾਈ ਫਿਰਦਾ, ਦੇਖੋ। ਇਹ ਇੰਨਾ ਰੋਇਆ, ਮੈਨੂੰ ਫੋਨ ਆ ਗਿਆ, ਰਿੱਕੀ ਹੈ ਨਹੀਂ ਸੀਗੀ, ਉਹਨਾਂ ਨੂੰ ਮਲੇਰਕੋਟਲੇ ਜਾਣਾ ਪਿਆ। ਸ਼ੁਕਰ ਆ ਮੈਂ ਉਹਨਾਂ ਦੇ ਨਾਲ ਨਹੀਂ ਗਈ ਸੀ, ਨਹੀਂ ਤਾਂ ਫਿਰ ਜਵਾਕ ਨੇ ਬਿਲਕ ਬਿਲਕ ਕੇ ਬੁਰਾ ਹਾਲ ਕਰ ਲੈਣਾ ਸੀਗਾ। ਬਹੁਤ ਰੋਇਆ ਭਾਈ ਅੱਜ ਇਹ, ਬਹੁਤ ਜ਼ਿਆਦਾ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੇਰਾ ਅੱਧਾ ਕੰਮ ਰਹਿ ਗਿਆ ਹੁਣ ਤੇ ਅੱਧਾ ਮੈਂ ਕਿਹਾ ਚਲੋ ਕੱਲ੍ਹ ਨੂੰ ਕਰਵਾ ਲਾਂਗੇ, ਫਿਰ ਹੋਰ ਕੋਈ ਹੱਲ ਹੀ ਨਹੀਂ ਹੈਗਾ। ਕੇਰਾਂ ਜਿੰਨਾ ਕੁ ਹੋਇਆ ਮੈਂ ਉਨਾ ਕੁ ਕਰਵਾ ਲਿਆ, ਕਿਉਂਕਿ ਜਵਾਕ ਤੋਂ ਉੱਪਰ ਆਪਾਂ ਨੂੰ ਕੁਝ ਵੀ ਨਹੀਂ ਹੁੰਦਾ ਨਾ। ਮੈਨੂੰ ਆਏਂ ਆ ਵੀ ਲੋਹੜੀ ਤੱਕ ਕਿਤੇ ਰੋ ਰੋ ਕੇ ਬਿਮਾਰੀ ਨਾ ਹੋ ਜੇ। ਇਹ ਨਾ ਅੱਜ ਸਾਰਾ ਦਿਨ ਘਰੇ ਰਹਿ ਪਿਆ, ਅੱਗੇ ਇਹ ਮੇਰੇ ਕੋਲ 2 ਘੰਟੇ ਰਹਿ ਕੇ ਆਉਂਦਾ ਵਿਚਾਰਾ ਉੱਥੇ, ਅੱਜ ਸਾਰਾ ਦਿਨ ਹੀ ਰਹਿ ਪਿਆ, ਫਿਰ ਰੋਣ ਲੱਗ ਗਿਆ। ਹੁਣ ਇਹਨੂੰ ਮੈਂ ਨਵਾਉਣੀ ਆ, ਰੈਡੀ ਸ਼ੈਡੀ ਕਰਦੀ ਆ, ਫਿਰ ਇਹ ਸੌਂ ਜਾਊਗਾ। ਰਾਤ ਨੂੰ ਨਵਾ ਦਿੰਦੀ ਹੁੰਦੀ ਆ ਮੈਂ ਇਹਨੂੰ ਹੀਟਰ ਲਾ ਕੇ। ਤੇ ਨਹੁੰ ਬਸ ਮੇਰੇ ਰਹਿ ਗਏ, ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਕੰਪਲੀਟ ਕਰਦੇ ਆ ਵੀ ਕੀ ਬਣਦਾ ਇਹਨਾਂ ਦਾ। ਹਾਂਜੀ ਬਾਈ, ਮੇਰੇ ਨਾਲ ਵੀਰੇ ਹੋ ਗਿਆ ਧੋਖਾ। ਆਹ ਦੇਖੋ, ਇਹਨੂੰ ਕਹਿੰਦੇ ਇਹੋ ਜਿਹੀਆਂ ਭੈਣਾਂ ਹੋਣੀਆਂ ਚਾਹੀਦੀਆਂ ਨੇ ਛੋਟੀਆਂ, ਇਹੋ ਜਿਹੀਆਂ। ਹਾਂ, ਤੇ ਇਹੋ ਜਿਹੀਆਂ ਵੱਡੀਆਂ ਭੈਣਾਂ ਹੋਣੀਆਂ ਚਾਹੀਦੀਆਂ ਬਈ। ਮੈਨੂੰ ਝਿੜਕਦੀ ਵੀ ਬਹੁਤ ਆ ਮੋਟੂ। ਮੈਂ ਬੋਲ ਵੀ ਜਾਂਦੀ ਆ, ਮੈਂ ਬਹੁਤ, ਮਤਲਬ ਮੈਂ ਨਾ, ਮੇਰਾ ਸੁਭਾਅ ਹੀ ਆ ਥੋੜਾ ਜਿਹਾ, ਉਹੀ ਹੁੰਦਾ ਬੰਦੇ ਦਾ, ਬਦਲਦਾ ਨਹੀਂ ਹੁੰਦਾ।
ਬਾਰਿਸ਼ਾਂ ਝੂਠਾ ਨਹੀਂ,
ਬਾਰਿਸ਼ 'ਚ ਝੂਟਾ ਨਹੀਂ ਪੈਣਾ ਚਾਹੀਦਾ। ਆ ਤਾਂ ਆਹ ਦੇਖ ਲਓ ਮੇਰਾ ਕੀ ਹਾਲ ਹੋਇਆਗਾ, ਦੇਖ ਲਓ। ਮੇਰੇ ਨਹੁੰ ਵਿੱਚ ਹੀ ਰਹਿ ਗਏ ਮੋਟੂਆ।
ਓਏ।
ਸਿਆਲਾਂ 'ਚ ਬਈ ਠੰਡ ਕਹਿੰਦੇ ਬਹੁਤ ਪੈਣੀ ਆ, ਸਾਨੂੰ ਇਹੀ ਸੋਚ ਸੋਚ ਕੇ ਟੈਨਸ਼ਨ ਹੋਈ ਪਈ ਆ ਵੀ ਕੀ ਬਣੂਗਾ।
ਬੱਚਾ ਸਾਡਾ ਬਹੁਤ ਖਰਾਬ।
ਹਾਂਜੀ ਗਾਇਜ਼, ਲੋ ਬਈ ਆਪਾਂ ਹੁਣ ਚੱਲੇ ਆ ਨੇਲ ਦਾ ਕੰਮ ਕੰਪਲੀਟ ਕਰਨ। ਮੇਰੇ ਨੇਲ ਦਾ ਕੰਮ ਰਹਿ ਗਿਆ ਸੀਗਾ, ਤਾਂ ਮੈਂ ਸੋਚਿਆ ਯਾਰ ਹੁਣ ਕੰਪਲੀਟ ਕਰਵਾ ਕੇ, ਕਿਉਂਕਿ ਹੁਣ ਜੋ ਤੁਹਾਨੂੰ ਕਹਿ ਹੀ ਦਿੱਤਾ ਵੀ ਅੱਜ ਨੇਲਸ ਵਾਲਾ ਵਲੌਗ ਆ, ਠੀਕ ਹੈ, ਨਹੁੰ ਕਰਾਉਣੇ ਆ ਜੁਝਾਰ ਦੀ ਮੰਮੀ ਨੇ ਜੁਝਾਰ ਦੀ ਸਪੈਸ਼ਲ ਲੋਹੜੀ ਵਾਸਤੇ, ਤਾਂ ਸਪੈਸ਼ਲ ਹੀ ਕਰਵਾਉਣੇ ਆ। ਅੱਜ ਤੱਕ ਮੈਂ ਕੋਈ ਬਾਹਲੇ ਕਰਵਾਏ ਨਹੀਂ ਹੈਗੇ, ਪਹਿਲੀ ਵਾਰ ਕੋਈ ਵਧੀਆ ਨੇਲ ਕਰਵਾ ਰਹੀ ਆ ਮੈਂ, ਠੀਕ ਹੈ। ਤੇ ਉਹਦੇ ਵਾਸਤੇ ਆਪਾਂ ਜਾਣਾਗਾ ਗਲੈਮ ਬਾਈ ਰੇਨੂ, ਤੇ ਉਹ ਤੁਹਾਨੂੰ ਪਤਾ ਹੀ ਆ ਵੀ ਕਿੱਥੇ ਨੇ। ਉੱਥੇ ਜਾ ਕੇ ਆਪਾਂ ਕਰਵਾਉਣੇ ਆ ਨੇਲ ਦਾ ਕੰਮ, ਨਾਲੇ ਕਰਦੇ ਆ ਗੱਲਾਂ ਬਾਤਾਂ।
ਲਓ ਬਈ ਗਾਇਸ, ਆ ਲੱਗ ਗਏ ਫਾਟਕ। ਲਓ ਬਈ ਗਾਇਸ, ਆਪਾਂ ਪਹੁੰਚ ਗਏ Glitz and Glam Nail Studio and Academy by Renu. ਮੇਰਾ ਅੱਧ ਵਿਚਾਲੇ ਕੰਮ ਰਹਿ ਗਿਆ ਸੀ, ਮੇਰਾ ਜੁਝਾਰ ਰੋਣ ਲੱਗ ਗਿਆ, ਫਿਰ ਮੈਨੂੰ ਘਰੇ ਭੱਜਣਾ ਪਿਆ। ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਛੱਡੋ ਪਰੇ, ਪਰ ਮੈਂ ਗਰਮ ਪਾਣੀ 'ਚ ਬਹੁਤ ਹੱਥ ਪਾਏ।
ਨਹੀਂ।
ਗਾਇਸ, ਇਹਨਾਂ ਦੇ ਆਹ ਵਾਲੇ ਵੀ ਬਹੁਤ ਕੰਮ ਦੀ ਚੀਜ਼ਾਂ ਨੇ, ਮਤਲਬ ਇਹਨਾਂ ਤੇ ਭਰੋਸਾ ਕਰ ਸਕਦੇ ਹੋ ਤੁਸੀਂ ਲਵਾ ਕੇ। ਜੇ ਤੁਹਾਨੂੰ ਘਰੇ ਐਮਰਜੈਂਸੀ ਪੈ ਗਈ, ਦੂਜੇ ਦਿਨ ਆ ਸਕਦੇ ਹੋ ਲਵਾ ਕੇ। ਆਹ ਦੇਖੋ, ਜੇ ਤੈਨੂੰ ਲੱਗਦਾਗਾ ਵੀ ਮੈਂ ਬਸ ਲੈਂਥ ਛੋਟੀ ਕਰ ਦੇ, ਜੇ ਤੈਨੂੰ ਲੱਗਦਾਗਾ ਗਾਇਸ ਵੀ ਆਹਾ ਥੋੜਾ ਜਿਹਾ ਮਤਲਬ ਕਿ ਲਹਿੰਦੇ ਲੁੰਦੇ ਲੱਗਦੇ ਆ, ਤਾਂ ਯਾਰ ਗਲੂ ਗਲੂ ਲਾ ਦੇ।
ਹਾਂਜੀ। ਨਹੀਂ ਦੀਦੀ, ਨਹੀਂ।
ਕਿੰਨੇ ਟਾਈਮ ਤੋਂ? ਜਲਦੀ ਕਰ ਮਾੜਾ ਜਿਹਾ, ਮੈਂ ਮੁੰਡੇ ਨੂੰ ਖੜਾਇਆ ਬਾਹਰ 'ਚ, ਉਹ ਕਹਿੰਦਾ ਦੀਦੀ ਜਲਦੀ ਕਰ ਲਓ।
ਅੰਦਰ ਬੁਲਾ ਲਓ।
ਹੈਂ, ਅੰਦਰ ਬੁਲਾ ਲਾਂ ਵੀਰੇ ਨੂੰ?
ਅੰਦਰ ਬੁਲਾ ਲਓ। ਬੁਲਾ ਲਓ, ਉੱਥੇ ਬੈਠ ਜਾਣਗੇ।
ਮੈਂ ਤਾਂ ਗੱਡੀ 'ਚ ਬੈਠਾ।
ਓਕੇ।
ਹਾਂ, ਗੱਡੀ ਲੈ ਕੇ ਆਇਆ ਸੀ ਪਹਿਲਾਂ। ਮੈਨੂੰ ਐਸੀ ਮੈਂ ਸਕੂਟੀ ਤੇ ਆਉਂਗੀ, ਫਿਰ ਮੇਰਾ ਭਰਾ ਲੈ ਆਇਆ ਮੈਨੂੰ ਗੱਡੀ ਤੇ। ਪਰ ਇੱਥੇ ਧਰ ਲੈਣੀ ਆ, ਫੋਟੋ ਆਈ ਜਾਊਗੀ, ਦਿਖ ਜੂਗਾ ਨਾ ਫੋਨ। ਵਧੀਆ ਹੈ, ਦੇਖਾਂ ਮੈਂ ਸਹੀ ਆ ਰਿਹਾ। ਓ ਫਿਰ ਤੁਸੀਂ ਉਸ ਤੋਂ ਬਾਅਦ ਘਰੇ ਚਲੇ ਗਏ?
ਹਾਂਜੀ।
ਐਂ ਸੋਚਿਆ ਵੀ ਮੇਰੇ ਸੋਹਣਾ ਕਿਹੜਾ ਲੱਗੂਗਾ, ਨੇਲਸ ਹੀ ਨਹੀਂ ਪਤਾ ਲੱਗ ਰਿਹਾ। ਦੇਖ ਲੈਂਦੇ ਹਾਂ ਇੱਕ ਅੱਧਾ ਕੁਛ।
ਇਦਾਂ ਕਰਵਾ ਲਓ, ਆ ਦੇਖੋ।
ਏਦਾਂ ਨਹੀਂ ਯਾਰ, ਮੈਨੂੰ ਨਾ ਐ ਲੱਗ, ਮੈਨੂੰ ਐ ਆ ਵੀ ਮੇਰੇ ਹੱਥ ਗੋਰੇ ਲੱਗਣ। ਇਹਦੇ ਨਾਲੋਂ ਲੈਂਥ ਵੀ ਘੱਟ ਕਰ ਦੋ, ਮੈਨੂੰ ਐ ਹੱਥ ਗੋਰੇ ਲੱਗਣ, ਉਹ ਚੀਜ਼ ਕਰਾਉਣੀ ਆ ਆਪਾਂ। ਉਹ ਤੁਸੀਂ ਦੇਖ ਲਓ, ਜੇ ਤੁਹਾਨੂੰ ਆਪ ਨੂੰ ਵੀ ਪਤਾ ਤਾਂ ਉਹ ਦੇਖ ਲਓ। ਮਤਲਬ ਇੱਕੋ ਕਲਰ ਹੀ ਕਰਾਉਣਾ ਚਾਹੁੰਦੀ ਆ ਕਿ ਡਿਫਰੈਂਟ ਜਾਂ ਕੁਛ ਸਟੋਨ ਵਗੈਰਾ ਲਵਾਵਾਂ?
ਨਹੀਂ ਨਹੀਂ ਨਹੀਂ, ਉਹ ਇੱਕ ਤੇ ਲਵਾ ਲਿਓ।
ਮੈਨੂੰ ਦੀਦੀ ਵਾਲੇ ਵੀ ਬਹੁਤ ਸੋਹਣੇ ਲੱਗੇ, ਜਿਹੜੇ ਮੈਂ ਕੱਲ੍ਹ ਦਿਖਾਏ ਸੀ ਉਹ ਵੀ ਅੱਛੇ ਸੀਗੇ।
ਉਹ ਸਿੰਪਲ ਜਿਹੇ ਆ ਗਏ ਦੀਦੀ।
ਫਿਰ ਉਹ ਤੇ ਕੁਛ ਲਾ ਲਾਂਗੇ ਆਪਾਂ ਸਿੰਪਲ ਨਾਲੋਂ, ਮੈਂ ਕਹਿੰਦਾ ਸੀ।
ਇੱਕ ਮਿੰਟ ਤੁਹਾਨੂੰ ਮੈਂ।
ਰੰਗ ਕਿਹੜਾ ਸੀ ਵੈਸੇ, ਉਹ ਕੀ ਸੀਗਾ, ਮੈਨੂੰ ਦਿਖਾਏਗਾ?
ਹਾਂਜੀ।
ਵੈਸੇ ਮੈਂ ਬਹੁਤ ਘੱਟ ਕਰਵਾਉਣੀ ਹੁੰਦੀ ਹਾਂ, ਅੱਜ ਫਸਟ ਟਾਈਮ ਮੈਂ ਸਿਰਫ ਮੇਰੇ ਜੁਝਾਰ ਲਈ ਕਰਵਾ ਰਹੀ ਹਾਂ ਤੇ ਮਹਿੰਦੀ ਵੀ ਲਵਾਉਣੀ ਆ ਮੈਂ ਜੁਝਾਰ ਲਈ, ਸਪੈਸ਼ਲ ਲੋਹੜੀ ਦੀ ਮਹਿੰਦੀ ਲਵਾਉਣੀ ਆ ਮੈਂ, ਲੋਹੜੀ ਵਾਲੀ।
ਅਨੁਜ ਤੋਂ ਲਵਾਉਂਗੇ? ਅਨੁਜ ਤੋਂ ਲਵਾਉਂਗੇ?
ਇੰਨੀ ਕੀ ਲੈਂਥ ਰੱਖਾਂ?
ਆ ਤਾਂ ਬਹੁਤ ਸੋਹਣੇ ਲੱਗਦੇ ਦੀਦੀ, ਉਧਰਲੇ ਦਿਖਾਇਓ ਮਾੜੇ ਜਿਹੇ।
ਇੰਨੀ ਕੁ ਲੈਂਥ ਹੀ ਰੱਖਾਂ, ਮਤਲਬ ਇਸ ਤੋਂ ਘੱਟ ਨਾ ਕਰਾਂ? ਮੈਨੂੰ ਐ ਸੀ, ਪਰ ਇਹ ਤਾਂ ਲੈ ਹੀ ਜਾਣੇ ਹਨਾ, ਇਹ ਕਿਹੜਾ ਦੂਜੇ ਆ?
ਨਹੀਂ ਫਿਰ। ਨਹੀਂ ਨਹੀਂ। ਹਾਂਜੀ।
ਜੇ ਦੂਸਰੇ ਹੁੰਦੇ ਫਿਰ ਤਾਂ ਮੈਂ ਇਦੋਂ ਵੀ ਘੱਟ ਕਰਵਾ ਲੈਂਦੀ ਹਨਾ। ਫਿਰ ਐਂ ਕਰ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ। ਵੈਸੇ ਕੋਈ ਕੰਮ ਨਹੀਂ ਹੁੰਦਾ ਭੈਣੇ, ਜਵਾਕ ਦੇ ਕੱਪੜੇ ਵੀ ਨਹੀਂ ਪਏ।
ਕਿਉਂ?
ਮੈਂ ਮਤਲਬ ਸਾਨੂੰ ਹਿਸਾਬ ਨਹੀਂ ਨਾ ਇਹ ਚੀਜ਼ਾਂ ਦਾ, ਘੱਟ ਹੈ ਤਾਂ ਕਰਕੇ। ਰੇਨੂ ਭੈਣ ਆਏ ਨਹੀਂ ਹੈਗੇ, ਬਿਮਾਰ ਨੇ। ਅੱਜ ਮੈਂ ਵੀਡੀਓ ਪਾਉਣੀ ਆ ਦੀਦੀ ਵਾਲੀ ਇੰਸਟਾ ਤੇ, ਅੱਜ ਹੀ ਪਾਉਂਗੀ।
ਇਹ ਤੇ ਸਟੋਨਸ ਵਗੈਰਾ ਲਗਾ ਲਾਂਗੇ ਨਾ ਕੁਛ, ਹਨਾ? ਐਂ ਕਰ ਲਾਂਗੇ ਬਸ, ਹੋਰ ਤਾਂ ਨਹੀਂ। ਠੀਕ ਹੈ। ਚਲੋ ਹੁਣ ਮੈਨੂੰ ਦਿਖਾ ਦਿਓ ਤੁਸੀਂ ਇੰਨਾ ਬਣ। ਮੈਨੂੰ ਆ ਵੀ ਸੋਹਣੇ ਲੱਗੇ ਸੀਗੇ, ਆਹ ਵਾਲੀ ਚੀਜ਼ ਵੀ। ਮੇਰਾ ਸੂਟ ਆਹ ਰੰਗ ਦਾ।
ਫਿਰ ਇਹ ਰਿਹਾ ਦੀਦੀ ਇਹ ਕਲਰ।
ਫਿਰ ਇਹ ਕਲਰ ਤਾਂ ਕਿਉਂ ਕਰਾਉਣਾ ਆਪਾਂ? ਇਹਨਾਂ ਤਾਂ ਹੋਰ ਵੀ ਕਾਲੇ ਲੱਗਣਗੇ। ਮੈਂ ਜਿਹੜਾ ਮੈਂ ਉਦੋਂ ਫੋਟੋ 'ਚ ਦਿਖਾਇਆ ਸੀ ਉਹ ਗੱਲ ਕਹਿ ਰਹੀ ਹਾਂ ਮੈਂ ਤਾਂ।
ਆ ਰਿਹਾ ਉਹ ਕਲਰ ਜਿਹੜਾ ਤੁਸੀਂ ਫੋਟੋ ਭੇਜੀ ਹੋਈ ਆ।
ਆਹ ਵਾਲਾ?
ਇੱਕ ਮਿੰਟ ਨੀਚੇ ਕਰਿਆ।
ਅੱਛਾ, ਆਹ ਵਾਲਾ ਗਾ।
ਹਾਂਜੀ।
ਠੀਕ ਹੈ, ਤੁਹਾਨੂੰ ਕਿਵੇਂ ਲੱਗਦਾ ਹੈ ਦੱਸੋ।
ਕਲਰ ਤਾਂ ਬਹੁਤ ਪਿਆਰਾ ਇਹ।
ਇਹਨਾਂ ਹੱਥ ਗੋਰੇ ਵੀ ਲੱਗਣਗੇ ਨਾ।
ਹਾਂਜੀ, ਗੋਲਡਨ ਇਹਦੇ ਨਾਲ ਕੰਟਰਾਸਟ ਕਰ ਲਾਂਗੇ, ਸਟੋਨ ਵਗੈਰਾ ਜਾਂ ਐਸੈਸਰੀ ਵਗੈਰਾ ਲੱਗ ਜੂ।
ਉਹ ਤਾਂ ਲਗਾਵਾਂਗੇ, ਪਰ ਜਿਹੜੀ ਉਹ ਚੀਜ਼ ਕੀਤੀ ਹੈ ਮੈਨੂੰ ਉਹ ਰੰਗ ਨਹੀਂ ਲੱਗਦਾ। ਇਹ ਦਿਖਾਵਾਂ ਮੈਂ ਤੁਹਾਨੂੰ ਕੱਢ ਕੇ ਫੋਟੋ? ਬਰਾਊਨ ਸ਼ੇਡ ਜੀ ਸੀਗੀ, ਮੈਂ ਦਿਖਾਵਾਂ ਫੋਟੋ?
ਇੱਕ ਆ ਬਰਾਊਨ, ਇਹ ਬਰਾਊਨ ਆ ਫਸਟ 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 ਫਸਟ।
ਮੈਨੂੰ ਇਹ ਨਹੀਂ ਲੱਗ ਰਿਹਾ ਉਹ ਰੰਗ, ਚੱਕਰ ਇਹ ਆ। ਉਹ ਤਾਂ ਇਹ ਵੀ ਮੇਰੇ ਸੂਟ ਨਾਲ ਚੱਲੂ, ਪੂਰਾ ਵਧੀਆ ਮੈਚ ਹੋਊਗਾ। ਦੇਖੋ।
ਇਹ ਬਰਾਊਨ ਵੀ ਨਹੀਂ।
ਮੈਨੂੰ ਲੱਗਦਾ ਉਹ ਹੋਰ ਚੀਜ਼ ਹੈ ਪੁੱਤ।
ਇੱਕ ਮਿੰਟ ਮੈਂ ਲੈ
ਦਸ ਦਸ ਫਸਟ। ਲਓ ਬਈ, ਡਿਸੀਜਨ ਹੋ ਗਿਆ ਵੀ ਕਿਹੜਾ ਕਰਵਾਉਣਾਗਾ। ਡਿਸਾਈਡ ਕਰਨਾ ਬਹੁਤ ਔਖਾ, ਖਾਸ ਕਰਕੇ ਮੇਰੇ ਲਈ ਬਾਰੇ। ਜਿਹਦੇ ਕਾਲੇ ਪੀਲੇ ਜਿਹੇ ਹੱਥ ਹੁੰਦੇ ਆ ਉਹਦੇ ਲਈ ਬਹੁਤ ਔਖਾ ਹੋ ਜਾਂਦਾ। ਜਿਹਦੇ ਹੱਥ ਗੋਰੇ ਹੁੰਦੇ ਆ ਕਿਹੜਾ ਮਰਜ਼ੀ ਕਰਾ ਲੇ ਬੰਦਾ, ਹਨਾ?
ਹਾਂਜੀ।
ਸਾਡੇ ਵਰਗਿਆਂ ਨਾਲ ਤਾਂ ਰੱਬ ਧੱਕੇ ਹੀ ਕਰ ਜਾਂਦਾ, ਮੂੰਹ ਗੋਰਾ ਤੇ ਹੱਥ ਕਾਲੇ। ਵਾਹ, ਸਹੀ ਗੱਲ ਆ ਇਹ। ਫੇਸ ਮੇਰਾ ਰੰਗ ਗੋਰਾ ਗਾ, ਹੱਥ ਕਾਲੇ ਨੇ। ਲਓ, ਗੱਲ ਆ ਕੋਈ ਇਹ? ਇੰਨੀ ਨਾ ਇਨਸਾਫੀ ਬਾਬਾ ਜੀ। ਇਹਦਾ ਸ਼ੁਕਰ ਆ ਹਜੇ ਮੈਂ ਤੇ ਬਲੀਚ ਬਲੂਚ ਕਰਕੇ ਆਈ।
ਬਲੀਚ ਕਰਵਾ ਲਿਓ।
ਕਰ ਲਈ, ਫਿਰ ਵੀ ਮੰਦਾ ਹਾਲ ਆ।
ਇੱਕ ਵਾਰੀ ਹੋਰ, ਇੱਕ ਵਾਰੀ ਹੋਰ ਕਰ ਲਿਓ।
ਇੱਕ ਵਾਰੀ ਹੋਰ ਕਰਾ ਲਾਂ ਭੈਣੇ, ਸਕਿਨ ਨਾ ਸੜ ਜੀ। ਅੱਜ ਇੱਕ ਵਾਰੀ ਹੋਰ ਕਰ ਲੂੰ ਯਾਰ, ਠੀਕ ਆ?
ਨਹੀਂ। ਹਾਂਜੀ।
ਲਓ ਬਈ ਗਾਈਸ, ਆਪਣੇ ਨੇਲ ਹੋ ਗਿਆ ਸਟਾਰਟ। ਫਾਈਨਲ ਲੁੱਕ ਦਿਖਾਉਣੀ ਆ ਮੈਂ ਤੁਹਾਨੂੰ ਜਲਦੀ। ਪਹਿਲਾਂ ਹੋ ਜਾਣ, ਠੀਕ ਆ? ਕਰੀ ਜਾਂਦੇ ਆ ਆਪਾਂ, ਫਿਰ ਦਿਖਾਉਂਗੀ। ਨੇਲ ਪੇਂਟ ਦਿਖਾਊਂ ਫਿਰ ਕਿੱਦਾਂ ਹੋਏ, ਕਿਵੇਂ ਹੋਏ। Thank you, thank you so much, thank you so much for this beautiful nails.
Welcome.
ਵਧੀਆ ਲੱਗੇ ਮੈਨੂੰ ਨੇਲ ਐਕਸਟੈਂਸ਼ਨ। ਕੁੱਲ ਮਿਲਾ ਕੇ ਇਹਨਾਂ ਦਾ ਕੰਮ ਬਹੁਤ ਸੋਹਣਾ, ਬਹੁਤ ਜ਼ਿਆਦਾ। ਜਿੱਦਾਂ ਦੀ ਫੋਟੋ ਦਿਖਾ ਦਿੰਦੇ ਆ ਉਦਾਂ ਦੀ ਕਰ ਦਿੰਦੇ ਆ। ਬਹੁਤ ਸੋਹਣਾ ਕੰਮ ਆ। Thank you so much, ਮਿਲਦੇ ਆ ਜਲਦੀ, Bye bye.
Welcome.
ਲੋ ਬਾਈ ਗਾਈਜ਼, ਆਪਾਂ ਕਰਵਾਇਆ ਇਹ ਨੇਲ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਆ। ਬਾਕੀ ਮੈਂ ਤੁਹਾਨੂੰ ਜਾ ਕੇ ਦਿਖਾਉਣੀ ਆ, ਹਨਾ, ਪ੍ਰੋਪਰ। ਗਿੰਨੀ ਦਿਖਾਊਗਾ, ਗਿੰਨੀ ਵੀਡੀਓ ਬਣਾ ਕੇ ਦਿਖਾਊ, ਹਨਾ ਗਿੰਨੀ? ਦੋਨੇ ਹੱਥਾਂ ਦੀ ਵੀ ਕਿੱਦਾਂ ਲੱਗ ਰਿਹਾ। ਮੈਨੂੰ ਤਾਂ ਸੱਚੀ ਬਾਹਲੇ ਸੋਹਣੇ ਲੱਗੇ, ਬਾਹਲੇ ਜ਼ਿਆਦਾ ਵਧੀਆ ਲੱਗੇ, ਬਹੁਤ ਸੋਹਣਾ ਲੱਗਿਆ। ਫਸਟ ਟਾਈਮ ਕਰਵਾਇਆ ਬਟ ਵਧੀਆ ਲੱਗਿਆ ਕੰਮ। ਐ ਹੱਥ ਹੀ ਚੇਂਜ ਹੋ ਗਏ ਹਨਾ, ਐ ਲੱਗਦਾ ਮੈਨੂੰ ਕਿ ਜਿਵੇਂ ਕਿਸੇ ਦੇ ਹੱਥ ਹੁੰਦੇ ਆ। ਚਲੋ ਜੀ, ਚਲੋ ਜੀ, ਚਲੋ ਜੀ। ਲਓ ਬਈ ਗਾਈਸ, ਨੇਲ ਆਪਾਂ ਕਰਵਾਇਆ ਹੋਇਆ ਸੀ, ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜ਼ਿਆਦਾ ਸੋਹਣੇ ਹੋਏ, ਕਿੰਨੇ ਵਧੀਆ ਹੋਏ ਆ। ਤੁਸੀਂ ਵੀ ਦੱਸੋ ਤੁਹਾਨੂੰ ਕਿਵੇਂ ਲੱਗਿਆ। ਕੱਲ੍ਹ ਨੂੰ ਲਵਾਵਾਂਗੇ ਆਪਾਂ ਮਹਿੰਦੀ। ਮਹਿੰਦੀ ਬਸ ਇੱਥੇ ਮੈਂ ਸਪੈਸ਼ਲ ਲਵਾਉਣੀ ਆ ਜੁਝਾਰ ਲਈ, ਸਪੈਸ਼ਲ ਮਹਿੰਦੀ ਲਵਾਉਣੀ ਆ ਸਪੈਸ਼ਲ। ਗਿੰਨੀ ਆ ਮੇਰੇ ਨਹੁੰ ਦਿਖਾਉਣੇ ਆ ਮੈਂ ਮਾੜਾ ਆਈ ਮੂਰੇ।
ਉਹਦੇ ਵਿੱਚ ਪਾ ਕੇ ਦੇ ਦੇ।
ਲੋ ਬਈ, ਗਿੰਨੀ ਦਿਖਾਊਗਾ।
ਸਹੀ ਹੈ, ਹਾਂ, ਇਹ ਫੜਾਉਣਾ ਸੌਖਾ ਅਗਲੇ ਨੂੰ।
ਠੀਕ ਹੈ, ਦੋਨੇ ਹੱਥਾਂ ਦੇ ਕਿੰਨੇ ਪਿਆਰੇ ਲੱਗ ਰਹੇ ਆ, ਦੇਖੋ।
ਉਹ ਜੀਪ
ਇਹ ਸੀਗਾ ਗਾਇਸ ਆਪਣਾ ਅੱਜ ਦਾ ਬਲੌਗ, ਠੀਕ ਆ? ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊ, ਘੈਂਟ ਲੱਗਿਆ ਹੋਊਗਾ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ ਨੈਕਸਟ ਵੀਡੀਓ ਦੇ ਨਾਲ। ਜਿਹੜੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੁਰਾਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। Bye bye guys.
ਅੱਛਾ।